ਹੈਲੋ ਜੀ, ਅੱਜ ਆਪਾਂ ਬਣਾ ਰਹੇ ਹਾਂ ਜੀ ਬਾਥੂ ਦੇ ਪਰੌਂਠੇ, ਜਿਹੜੇ ਕਿ ਬਹੁਤ ਹੀ ਵਧੀਆ ਬਣਦੇ ਨੇਗੇ। ਇਹ ਲੈਤੇ ਜੀ ਆਪਾਂ ਬਾਥੂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੀਆਂ ਮੋਟੀਆਂ ਮੋਟੀਆਂ ਜਿਹੜੀਆਂ ਡੰਡੀਆਂ ਹਟਾਤੀਆਂ, ਪੱਤੇ ਪੱਤੇ ਰੱਖ ਲਏ। ਇਹ ਆਪਾਂ ਇਹਨਾਂ ਨੂੰ ਹੁਣ ਕੱਟਾਂਗੇ, ਕੱਟ ਕੇ ਧੋ ਕੇ ਫਿਰ ਆਪਾਂ ਇਹਨੂੰ ਆਟਾ ਗੁੰਨਾਂਗੇ ਜੀ। ਪਹਿਲਾਂ ਚਲੋ ਆਪਾਂ ਇਹਨੂੰ ਕੱਟ ਲੈਂਦੇ ਆਂਗੇ। ਇਹ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ, ਪਹਿਲਾਂ ਤਾਂ ਪਾਵਾਂਗੇ ਕਣਕ ਦਾ ਆਟਾ, ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਮੱਕੀ ਦਾ ਆਟਾ, ਫਿਰ ਪਾਵਾਂਗੇ ਜੀ ਆਪਾਂ ਬਾਥੂ ਜਿਹੜਾ ਆਪਾਂ ਕੱਟ ਕੇ ਧੋ ਲਿਆ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ, ਪਿਆਜ਼ ਪਾਵਾਂਗੇ, ਹਰੀ ਮਿਰਚ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਨਮਕ ਮਿਰਚ ਪਾਵਾਂਗੇ, ਸਵਾਦ ਅਨੁਸਾਰ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਧਨੀਆ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇਹਦਾ ਇੱਕ ਸੌਫਟ ਜਿਹਾ ਆਟਾ ਤਿਆਰ ਕਰਾਂਗੇ। ਲਓ ਜੀ, ਆਟਾ ਆਪਾਂ ਗੁੰਨ ਲਿਆ, ਬਹੁਤ ਸੌਫਟ ਜਿਹਾ ਆਟਾ ਇਹ ਵਧੀਆ। ਤੇ ਹੁਣ ਆਪਾਂ ਇਹਨੂੰ 10 ਕੁ ਮਿੰਟ ਵਾਸਤੇ ਢੱਕ ਕੇ ਰੱਖ ਦਾਂਗੇ ਤੇ ਫਿਰ ਬਣਾਵਾਂਗੇ ਜੀ ਆਪਾਂ ਇਹਦੇ ਪਰੌਂਠੇ। ਲਓ ਜੀ, ਹੁਣ ਆਪਾਂ ਬਣਾਉਂਦੇ ਹਾਂ Paratha. 10 ਮਿੰਟ ਹੋ ਗਏ ਆਪਣੇ ਆਟੇ ਰੱਖੇ ਨੂੰ। ਪਹਿਲਾਂ ਆਪਾਂ ਇਹਨੂੰ ਵੇਲਾਂਗੇ, ਲਾਵਾਂਗੇ ਥੋੜ੍ਹਾ ਜਿਹਾ ਇਹਦੇ ਉੱਤੇ ਘਿਓ।
ਲੋ ਜੀ, ਆ ਦੇਖੋ ਆਪਣੇ ਬਾਥੂ ਦਾ Paratha ਜਿਹੜਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਵਧੀਆ ਬਣਦਾ। ਆਲੂ ਵਾਲੇ, ਗੋਭੀ ਵਾਲੇ ਤਾਂ ਆਪਾਂ ਰੋਜ਼ ਹੀ ਖਾਂਦੇ ਹਾਂ, ਕਦੇ ਬਾਥੂ ਦੇ ਬਣਾ ਕੇ ਵੀ ਖਾ ਕੇ ਦੇਖਿਓ। ਇਹਦੇ ਵਿੱਚ ਬਾਥੂ ਵਿੱਚ ਵੀ ਬਹੁਤ ਹੀ ਗੁਣ ਹੁੰਦੇ ਨੇ ਤੇ ਆਪਣੇ ਸਰੀਰ ਨੂੰ ਗਰਮੀ ਵੀ ਇਹ ਦਿੰਦਾ, ਠੰਡ ਤੋਂ ਬਚਾ ਕੇ ਵੀ ਰੱਖਦਾ ਬਾਥੂ ਜਿਹੜਾ। ਤੇ ਬਹੁਤ ਹੀ ਵਧੀਆ ਪਰੌਂਠੇ ਬਣ ਕੇ ਤਿਆਰ ਹੋ ਗਿਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ।